ਪਠਾਨਕੋਟ ਪੁਲਿਸ ਤੇ ਹੱਥ ਅੱਜ ਉਸ ਵੇਲੇ ਵੱਡੀ ਕਾਮਯਾਬੀ ਲੱਗੀ ਜਦੋਂ ਪੁਲਿਸ ਨੂੰ ਜਾਲੀ ਹਾਈ ਸਿਕਿਉਰਿਟੀ ਨੰਬਰ ਪਲੇਟਾ ਬਣਾਉਣ ਵਾਲੀ ਵਿਰੋਧ ਦੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਕਿ ਅਸਲੀ ਹਾਈ ਸਿਕਿਉਰਿਟੀ ਨੰਬਰ ਪਲੇਟਾ ਬਣਾ ਹੀ ਲੱਗ ਸਕਦੇ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਿਟੀ ਨੇ ਦੱਸਿਆ ਹੈ ਕਿ ਜਾਲੀ ਹਾਈ ਸਿਕਿਉਰਿਟੀ ਨੰਬਰ ਪਲੇਟਾ ਲਗਾਉਣ ਵਾਲੇ ਸ਼ਹਿਰ ਵਿੱਚ ਸਰਗਰਮ ਸਨ ਜਿਨ੍ਹਾਂ ਦੀ ਪਾਲ ਲੰਬੇ ਸਮੇਂ ਤੋਂ ਚੱਲੀ ਸੀ। ਤੁਹਾਨੂੰ ਦੱਸਿਆ ਹੈ ਕਿ ਇਸ ਸਬੰਧੀ ਤਿੰਨ આરોપીوں ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ આરોપીਆਂ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਆਧਾਰ ਤੇ ਤੇਰਾਂ ਜਿਹੇ ਵਾਹਨ ਜਿਹੜੇ ਨੇ ਫੜ ਜਿਹੜੇ ਨੇ ਤੁਰ ਫਿਰ ਰਹੇ ਸਨ ਉਹਨਾਂ ਦੱਸਿਆ ਕਿ ਉਹਨਾਂ ਨੂੰ ਡਿਟੇਲ ਇਸ ਸੰਬੰਧੀ ਅਰੋਪੀਆਂ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਕੋਲ ਕੁੱਲ 200 ਦੇ ਕਰੀਬ ਬਹਾਨ ਨੇ ਜਿਨ੍ਹਾਂ ਵਿੱਚ ਹਿਮਾਚਲ ਤੋਂ ਵੱਡੀ ਗਿਣਤੀ ਚ ਲੋਕ ਆ ਕੇ ਇੱਥੇ ਜਾਲੀ ਨੰਬਰ ਪਲੇਟਾਂ ਲਗਵਾਉਂਦੇ ਨੇ ਅਤੇ ਉਹਨਾਂ ਕਿਹਾ ਕਿ ਇਸ ਸੰਬੰਧੀ ਤਫ਼ਤੀਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਵੱਲੋਂ ਵਕ-ਵਕ ਲੋਕਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਆਖਿਰ ਵਿੱਚ ਇਹ ਗੱਲੇ ਹੀ ਇਸ ਕੰਮ ਦੇ ਵਿੱਚ ਸ਼ਾਮਲ ਸਨ ਜਾਂ ਫਿਰ ਕੋਈ ਹੋਰ ਵੀ ਇਹਨਾਂ ਦੇ ਨਾਲ ਜਿਹੜਾ ਹੈ ਹੱਥ ਬਟਾਉਂਦਾ ਸੀ ਕਿ ਵੀ ਆਪਾਂ ਇੱਕ ਇੰਟਰ ਸਟੇਟ ਰੈਕਟ ਫੜਿਆ ਜਿਹੜਾ ਜਾਲੀ ਨੰਬਰ ਪਲੇਟਾਂ ਬਣਾਉਂਦਾ ਸੀ ਇਹਦੇ ਵਿੱਚ ਮੇਰੇ ਨਾਲ ਐਸਐਚਡੀ ਨੰਬਰ 1 ਮੌਜੂਦ ਆ ਜਿਨ੍ਹਾਂ ਦੇ ਥਾਣੇ 'ਚ ਇਹ ਸਾਰੀ ਕਾਰਵਾਈ ਹੋਈ ਹੈ ਤੇ ਇਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਵੀ ਇਹ ਜਿਹੜਾ ਰੈਕਟ ਸੀ ਇਹ ਬੜਾ ਹੀ ਚਲਾਕੀ ਨਾਲ ਕੰਮ ਕਰ ਰਿਹਾ ਸੀ ਜਿਹਦੇ ਵਿੱਚ ਹਾਈ ਸਿਕਿਉਰਿਟੀ ਨੰਬਰ ਪਲੇਟਸ ਦੀ ਡੁਪਲੀਕੇਟ ਨੰਬਰ ਪਲੇਟ ਬਣਾਉਂਦਾ ਸੀ ਤੇ ਉਹ ਫਿਰ ਜਿਹੜਾ ਗੱਡੀਆਂ ਤੇ ਲਗਾ ਕੇ ਤੇ ਇਸ ਤਰ੍ਹਾਂ ਪ੍ਰਟੈਂਡ ਕਰਦੇ ਸੀ ਕਿ ਵੀ ਹਾਈ ਸਿਕਿਉਰਿਟੀ ਨੰਬਰ ਪਲੇਟ ਹੀ ਹੈ ਤੇ ਆਪਾਂ ਇਸ ਪੂਰੇ ਰੈਕਟ ਨੂੰ ਬਸਟ ਕੀਤਾ ਇਹਦੇ ਵਿੱਚ ਹੁਣ ਤੱਕ ਆਪਾਂ ਤਿੰਨ ਦੋਸ਼ੀ ਜਿਹੜੇ ਫੜੇ ਆ ਜਿਨ੍ਹਾਂ ਦਾ ਨਾਮ ਇਸ ਪ੍ਰਕਾਰ ਹੈ ਰਾਹੁਲ ਪੁੱਤਰ ਰੋਸ਼ਨ ਲਾਲ ਵਾਸੀ ờ વોર્ਡ ਨੰਬਰ 8 ਲਮੀਨੀ ਦੂਸਰਾ ਅਸ਼ਵਨੀ ਕੁਮਾਰ ਜਿਹੜਾ ਇਹ ਇੱਕ 에ਜੰਟ ਸੀ ਕਿ ਟਾਰਗੇਟ ਦਾ ਰਹਿਣ ਵਾਲਾ ਤੀਸਰਾ ਇੱਕ ਸੋਨੂ ਹੈ ਜਿਹੜਾ ਇਹਦਾ ਮੇਨ ਮਾਸਟਰਮਾਈਂਡ ਹੈ ਜਿਹਦੀ ਬੱਸ ਸਟੈਂਡ ਦੇ ਸਾਹਮਣੇ ਦੁਕਾਨ ਵੀ ਹੈ ਇਹ ਜਿਹੜਾ ਮੇਨ ਬੰਦਾ ਹੈ ਜਿਹੜੀ ਹਾਈ ਸਿਕਿਉਰਿਟੀ ਐਂਡ ਨੰਬਰ ਪਲੇਟਸ ਇਹਨਾਂ ਨੂੰ ਪ੍ਰੋਵਾਈਡ ਕਰਦਾ ਸੀ ਇਹਦੇ ਚ ਹੋਰ ਵੀ ਕਈ ਬੰਦੇ ਸ਼ਾਮਲ ਆ ਉਹਨਾਂ ਦਾ ਹੱਲੇ ਆਪਾਂ ਨਾਮ ਨਹੀਂ ਰਿਵੀਲ ਕਰਾਂਗੇ ਉਹਨਾਂ ਤੇ ਫਰਦਰ ਆਪਾਂ ਇਨਵੈਸਟੀਗੇਸ਼ਨ ਜਿਹੜੀ ਉਹ ਜਾਰੀ ਰੱਖੀ ਹੋਈ ਹੈ ਇਸ ਚ ਮੈਂ ਇੱਕ ਚੀਜ਼ ਹੋਰ ਦੱਸ ਦੇਣਾ ਚਾਹੁੰਦਾ ਹੈ ਤੇ ਬਾਅਦ ਆਪਾਂ ਇੱਥੇ ਐਫ ਆਈ ਆਰ ਨੰਬਰ 1 ਜਿਹੜੀ ਆ ਉਹ ਦਰਜ ਕੀਤੀ ਸੀ 225 ਚ ਸਾਲ ਚ ਜਿਹੜੀ ਪਹਿਲੀ ਐਫ ਆਈ ਆਰ ਡਿਵੀਜ਼ਨ ਨੰਬਰ 1 ਦੀ ਅੰਡਰ ਸੈਕਸ਼ਨ 318 4 338 336 3 341 ਤਿੰਨ ਬੀ ਐਨ ਐਸ ਜਿਹੜੀ ਆਪਣੀ ਨਵਾਂ ਲਾਵਾ ਆ ਉਹਦੇ ਮੁਤਾਬਕ ਆਪਾਂ ਇਹ ਪਰਚਾ ਦਰਜ ਕੀਤਾ ਇਹਨਾਂ ਦੇ ਹੁਣ ਮੈਂ ਤੁਹਾਨੂੰ ਮਾਡਲ ਸਪਰੈਂਡ ਆਈ ਸਮਝਾਉਣਾ ਇਹਦੇ ਵਿੱਚ ਇੱਕ ਚੀਜ਼ ਹੋਰ ਹੈ ਆਪਾਂ ਇਹਦੇ ਵਿੱਚ ਹੁਣ ਤੱਕ 10 ਮੋਟਰਸਾਈਕਲ 2 ਆਟੋ ਤੇ ਇੱਕ ਕਾਰ ਜਿਹੜੀ ਆ ਰਾਉਂਡ ਅਪ ਕੀਤੀ ਹੈ ਜਿਨ੍ਹਾਂ ਦੇ ਜਾਲੀ ਨੰਬਰ ਪਲੇਟਾਂ ਲੱਗੀਆਂ ਸੀ ਉਹ ਇਹਦੇ ਵਿੱਚ ਐਜ਼ ਅ ਟੀਮ ਆਪਾਂ ਕੰਮ ਕੀਤਾ ਤੇ ਕਾਫੀ ਲੜਕਿਆਂ ਨੇ ਵਧੀਆ ਕੰਮ ਕੀਤਾ ਤੇ ਨੂੰ ਪੂਰਾ ਗਰਾਊਂਡ ਤੇ ਜਾ ਕੇ ਕੱਲੀ-ਕੱਲੀ ਗੱਲ ਨੂੰ ਆਪਾਂ ਵੈਰੀਫਾਈ ਕੀਤਾ ਇਹ ਟੈਕਨੀਕਲ ਤਫ਼ਤੀਸ਼ ਜੀ ਇਹਦੇ 'ਚ ਆਪਾਂ ਨੂੰ ਕਾਫੀ ਜਿਹੜੇ ਟੈਕਨੀਕਲ ਪਹਿਲੂ ਜਿਹੜੇ ਆ ਉਹ ਦਿਖਨੇ ਪਏ ਹੈ ਤੇ ਹੁਣ ਆਪਾਂ ਇਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਕਿਸ ਤਰੀਕੇ ਨਾਲ ਇਹ ਕੰਮ ਕਰਦੇ ਸੀ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਇਹ ਕਿ ਜਾਲੀ ਨੰਬਰ ਪਲੇਟ ਤੇ ਅਗਰ ਤੁਸੀਂ ਇਹਨੂੰ ਧਿਆਨ ਨਾਲ ਦੇਖੋਗੇ ਤੁਹਾਨੂੰ ਇਹਦੇ ਵਿੱਚ ਕੋਈ ਵੀ ਜਿਹੜਾ ਅ ਫਰਕ ਜਿਹੜਾ ਨਹੀਂ ਲੱਭੂਗਾ ਤੁਹਾਨੂੰ ਇਹ オリジナル ਲੱਗੂਗੀ ਪਰ ਜਦ ਕੀ ਇਹ ਜਾਲੀ ਹੈ ਜਿਹੜੀ ਆਪਾਂ ਰਿਕਵਰ ਕੀਤੀ ਹੈ ਇਹ ਚ ਦੇਖਣ ਵਾਲੀਆਂ ਦੋ ਤਿੰਨ ਗੱਲਾਂ ਅ ਇੱਕ ਤੇ ਤੁਸੀਂ ਦੇਖੋਗੇ ਇਹਨੂੰ ਕਿ ਵੀ ਇਹ ਕੇ ਬਾਰ ਕੋਡ ਹੈ ਇਹ ਜਿਹੜੀ ਅਸਲੀ ਜਿਹੜੀ ਨੰਬਰ ਪਲੇਟ ਹੁੰਦੀ ਹੈ ਉਹਨੂੰ ਆਪਾਂ ਹਾਈ ਸਿਕਿਉਰਿਟੀ ਰਜਿਸਟ੍ਰੇਸ਼ਨ ਪਲੇਟ ਕਹਿੰਦੇ ਆ ਐਚ ਐਸ ਆਰ ਪੀ ਜਿਹੜੀ ਮਿਨਿਸਟਰੀ ਆਫ ਰੋਡ ਐਂਡ ਟ੍ਰਾਂਸਪੋਰਟ ਵੱਲੋਂ ਜਿਹੜੀ ਡਾਇਰੈਕਸ਼ਨਸ ਆਈਆਂ 2019 ਤੋਂ ਬਾਅਦ ਗੱਡੀਆਂ ਦੇ ਉੱਪਰ ਇਸ ਤਰੀਕੇ ਦੀ ਹਾਈ ਸਕਿਉਰਿਟੀ ਨੰਬਰ ਪਲੇਟ ਲਾਉਣਾ ਲਾਜ਼ਮੀ ਹੈ ਹਰ ਸਟੇਟ ਦੇ ਵਿੱਚ ਗਵਰਨਮੈਂਟ ਵੱਲੋਂ ਇਹ ਜਿਹੜਾ ਕੰਟਰੈਕਟ ਇੱਕ ਕੰਪਨੀ ਨੂੰ ਦਿੱਤਾ ਗਿਆ ਜਿਹੜੀ ਕੰਪਨੀ ਜਿਹੜੀ ਹੈ ਗਵਰਨਮੈਂਟ ਦੀ ਗਾਈਡਲਾਈਨਸ ਨੂੰ ਧਿਆਨ ਚ ਰੱਖਦੇ ਹੋਏ ਹਾਈ ਸਕਿਉਰਿਟੀ ਨੰਬਰ ਪਲੇਟਸ ਬਣਾਉਂਦੀ ਹੈ ਜਿਹੜੀ origignal ਨੰਬਰ ਪਲੇਟ ਹੋਊਗੀ ਉਹਦੇ ਵਿੱਚ ਜਿਹੜਾ ਇਹ 바ਰ ਕੋਡ ਹੈ ਯੂਨੀਕ 바ਰ ਕੋਡ ਹੋਊਗਾ ਇਦੇ ਵਿੱਚ ਜਦੋਂ ਵੀ ਇਹਨੂੰ ਆਪਾਂ ਸਕੈਨ ਕਰਾਂਗੇ ਇਹ ਆਪਾਂ ਨੂੰ origignal ਉਹਦੀ ਵਹੀਕਲ ਦੀ ਡਿਟੇਲ ਚ ਲੈ ਕੇ ਜਾਊਗਾ ਵਾਹਨ ਐਪ 'ਚ ਜਿਹੜੀ ਗਵਰਨਮੈਂਟ ਦੀ ਵਾਹਨ ਐਪ ਹੈ ਉਹ ਤੇ ਰੀਡਾਇਰੈਕਟ ਕਰੂਗਾ ਜਿਹੜਾ origignal ਵਹੀਕਲ ਜਿਹੜਾ ਹੈ ਉਹਦੀ ਡਿਟੇਲਸ ਦੇ ਉੱਪਰ ਬਟ ਇਹ ਜਿਹੜੀ ਜਾਲੀ ਦੇ ਕੇਸ ਕੀ ਹੈ ਜਿਹੜਾ 바ਰ ਕੋਡ ਆ ਇਹ ਬਿਲਕੁਲ ਜਾਲੀ ਹੈ ਇਹ ਲੱਗਦਾ origignal ਆ ਪਰ ਇਹ ਜਾਲੀ ਇਹਨੂੰ ਜਰ ਆਪਾਂ ਸਕੈਨ ਕਰਾਂਗੇ ਤਾਂ ਕੁਝ ਨਹੀਂ ਆਉਣਾ ਸੈਕੰਡਲੀ ਇਹਦੇ ਵਿੱਚ ਜਿਹੜਾ ਇਹ ਥੱਲੇ ਜਿਹੜਾ ਯੂਨੀਕ ਨੰਬਰ ਪਿਆ ਹੁੰਦਾ ਜਿਹੜਾ ਐਸ ਪਰ ਗਵਰਨਮੈਂਟ ਗਾਈਡਲਾਈਨਸ ਹਰ ਇੱਕ ਪਲੇਅਰ ਦਾ ਯੂਨੀਕ ਨੰਬਰ ਉਹ ਸੀਰੀਅਲ ਆਰਡਰ ਵਾਈਜ਼ ਜਿਹੜਾ ਉਹ ਗਵਰਨਮੈਂਟ ਵੱਲੋਂ ਹੀ ਜਿਹੜੇ ਤੈਅशुदा ਜਿਹੜੇ ਕੰਪਨੀਜ਼ ਨੂੰ ਠੇਕਾ ਮਿਲਿਆ ਉਹ ਆਪਣਾ ਸੀਰੀਅਲ ਆਰਡਰ ਵਾਈਜ਼ ਉਹਨਾਂ ਨੂੰ ਲਗਾ ਦਈ ਹੈ ਹਰ ਇੱਕ ਵਹੀਕਲ ਦਾ ਉਹ ਸਪੈਸੀਫਿਕ ਹੈ ਇਹ ਸਾਰਾ ਜਾਲੀ ਹੈ ਇਹ ਜਿਹੜਾ ਇਹ ਆਪਾਂ ਦੋਸ਼ੀ ਫੜਿਆ ਅਗਰ ਤੁਸੀਂ ক্লোਜ਼ ਦੀ ਦੇਖੋਗੇ ਇੱਥੇ ਤੁਸੀਂ ਇਹ ਦੇਖ ਪਾਓਗੇ ਕਿ ਜਿਹੜਾ ਯੂਨੀਕ ਇੱਥੇ ਥੱਲੇ ਡਿਜੀਟਸ ਨੇ ਐਮਬੋਸ ਕੀਤੇ ਆ ਸਾਰੇ ਜਾਲੀ ਹੈ ਇਹ ਕੀ ਹੈ ਕਿ ਵੀ ਇਹ ਖੁਦ ਹੀ ਆਪਣੀ ਦੁਕਾਨ ਤੇ ਹੀ ਜਿਹੜਾ ਕਿ ਇਹਨੂੰ ਖੁਦ ਹੀ ਇਹ ਨੰਬਰ ਜਿਹੜੇ ਐ ਇੰਬੋਸ ਕਰ ਦਿੰਦਾ ਸੀ ਪਲੇਟ ਤੇ ਤੇ ਇਸ ਤਰੀਕੇ ਨਾਲ ਇਹ ਪਲੇਟਾਂ ਤਿਆਰ ਕਰਦਾ ਸੀ ਹੁਣ ਇਹਦੇ ਵਿੱਚ ਕੋਈ ਵੀ ਚੀਜ਼ ਆਪਾਂ ਨੂੰ ਦੇਖਣ 'ਚ ਜਾਲੀ ਨਹੀਂ ਲੱਗਦੀ ਪਰ ਅਸਲ 'ਚ ਇਹ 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 ਫੇਕ ਨੰਬਰ ਪਲੇਟ ਹੈ ਤੇ ਇਸ ਤਰੀਕੇ ਨਾਲ ਇਹ ਆਪਣਾ ਕੰਮ ਕਰਦੇ ਸੀ ਤੇ ਇਸ ਤਰੀਕੇ ਦੀ ਕਈ ਜਿਹੜੀ ਗੱਡੀਆਂ ਉਹ ਜਿਹੜੀਆਂ ਆਪਾਂ ਵੈਰੀਫਾਈ ਕੀਤੀਆਂ ਹਾਲੇ ਤੱਕ ਜਿਹੜਾ ਇਹਦੇ ਕੋ ਸਾਨੂੰ ਰਿਕਾਰਡ ਮਿਲਿਆ ਕਿ ਵੀ ਕਈ ਇਸ ਤਰ੍ਹਾਂ ਦੀਆਂ ਗੱਡੀਆਂ ਜਿਹੜੀਆਂ ਉਹ ਲੋਕਾਂ ਦੀਆਂ ਚੱਲ ਰਹੀਆਂ ਰੋਡ ਤੇ ਜਿਨ੍ਹਾਂ ਦੇ ਉੱਪਰ ਜਾਲੀ ਨੰਬਰ ਪਲੇਟਾਂ ਲੱਗੀਆਂ। ਤਕਰੀਬਨ ਸਾਡੀ ਇਨਫੋਰਮੇਸ਼ਨ ਜਿਹੜੀ ਆਪਾਂ ਹੁਣ ਤੱਕ ਗੈਦਰ ਕੀਤੀ ਹੈ 200 ਦੇ ਰਿਗਾਰਡਿੰਗ ਐਸੀ ਗੱਡੀਆਂ ਜਿਨ੍ਹਾਂ ਤੇ ਜਾਲੀ ਨੰਬਰ ਪਲੇਟ ਲੱਗ ਚੁੱਕੇ ਆ। ਠਾਨਕੋੜ ਤੇ ਇਹਦੇ ਲਾਗੇ ਦੇ ਏਰੀਆਸ 'ਚ। ਉਹਨੂੰ ਹੁਣ ਆਪਾਂ ਕੱਲੀ-ਕੱਲੀ ਗੱਡੀ ਨੂੰ ਵੈਰੀਫਾਈ ਕਰ ਰਹੇ ਆ। ਤੇ ਇਹਨਾਂ 'ਚ ਕਈ ਗੱਡੀਆਂ ਚੋਰੀ ਦੀ ਵੀ ਹੋ ਸਕਦੀਆਂ। ਤੇ ਕਈ ਗੱਡਾ ਗੱਡੀਆਂ ਵਾਰਦਾਤ 'ਚ ਵੀ ਯੂਜ਼ ਹੋਈਆਂ ਹੋ ਸਕਦੀਆਂ। ਤੇ ਇਹ ਸਾਰੇ ਪਹਿਲੂ ਆਪਾਂ ਇਹਦੀ ਜਾਂਚ ਕਰ ਰਹੇ ਆਂ ਇਹਦੇ ਵਿੱਚ ਹੋਰ ਵੀ ਬੰਦੇ ਸ਼ਾਮਲ ਹਨ ਉਹਨਾਂ ਦੇ ਨਾਮ ਆਪਾਂ ਇਸ ਟੇ ਤੇ ਰਿਵੀਲਿੰਗ ਕਰ ਸਕਦੇ ਬਟ ਅੱਗੇ ਫਰਦਰ ਆਪਾਂ ਉਹਨਾਂ ਨੂੰ ਇਨਵੈਸਟੀਗੇਸ਼ਨ ਦੇ ਜੁਆਇਨ ਕਰਾਵਾਂਗੇ ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਵੀ ਐਸਐਸਪੀ ਸਾਹਿਬ ਪਠਾਨਕੋਟ ਦੀ ਡਾਇਰੈਕਸ਼ਨ ਜਿਹੜੀਆਂ ਉਹ ਇਸ ਕੇਸਾਂ 'ਚ ਬੜੀ ਸਪਸ਼ਟ ਹੈ ਕਿ ਕੋਈ ਵੀ ਬੰਦਾ ਜਿਹੜਾ ਗੈਰਕਾਨੂੰਨੀ ਕੰਮ ਕਰਦਾ ਉਹਨੂੰ ਜਿਹੜੀ ਪੰਜਾਬ ਪੁਲਿਸ ਆ ਬਖਸ਼ੂਗੀ ਨਹੀਂ ਅਗਰ ਉਹ ਸੋਚਦਾ ਕਿ ਮੈਂ ਗੈਰਕਾਨੂੰਨੀ ਢੰਗ ਨਾਲ ਕਿ ਬੇਫਿਕੂ ਬਣਾ ਕੇ ਚਲਾਕੀ ਕਰਕੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਣਾ ਕਿ ਵੀ ਜਿਹਦੇ ਕਾਰਨ ਗਵਰਨਮੈਂਟ ਨੂੰ ਜਾਂ ਪੁਲਿਸ ਨੂੰ ਨਾ ਪਤਾ ਲੱਗੇ ਉਹ ਗਲਤ ਸੋਚ ਰਿਹਾ ਆਪਾਂ ਕੋਈ ਵੀ ਜਿਹੜਾ ਗੈਰਕਾਨੂੰਨ ਕੰਮ ਹੋ ਰਿਹਾ ਉੱਤੇ ਨੱਥ ਪਾਵਾਂਗੇ ਤੇ ਇੱਕ ਬੜੇ ਹੀ ਟੈਕਨੀਕਲ ਤਰੀਕੇ ਨਾਲ ਤੇ ਬੜੇ ਐਫੀਸ਼ੀਐਂਟ ਤਰੀਕੇ ਨਾਲ ਆਪਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੂੰ ਮੋਨੀਟਰ ਕਰਨੇ ਆ ਅਦਰਵਾਇਜ਼ ਵੀ ਡੇਲੀ ਬੇਸਿਸ ਤੇ ਤੇ ਜਿੱਥੇ ਵੀ ਸਾਨੂੰ ਲੱਗਦਾ ਕਿ ਕੋਈ ਗੈਰਕਾਨੂੰਨੀ ਕੰਮ ਹੋ ਰਿਹਾ ਜਾਂ ਇਸ ਤਰ੍ਹਾਂ ਦਾ ਕੋਈ ਰੈਕਟ ਚੱਲ ਰਿਹਾ ਸਹੀ ਕਿਸੇ ਵੀ ਕੰਮ ਨਾਲ ਰਿਲੇਟਡ ਹੋਵੇ ਤੇ ਪੁਲਿਸ ਦੀ ਉੱਤੇ ਪੰਨੀ ਨਿਗਾਹ ਹੁੰਦੀ ਹੈ ਤੇ ਆਪਾਂ ਕਿਸੇ ਵੀ ਆਪਾਂ ਲੈਟਰੀ ਦਵਾਂਗੇ ਜਾਂ ਢੇਲ ਨਹੀਂ ਦਵਾਂਗੇ ਤੇ ਇਸ ਲਈ ਮੇਰੀ ਇੱਕ ਸਾਰਿਆਂ ਨੂੰ ਵਾਰਨਿੰਗ ਹੈ ਜਿਹੜੇ ਇਸ ਤਰੀਕੇ ਦੇ ਕੰਮ 'ਚ ਇਨਵੋਲਵ ਹੈ ਕਿਸੇ ਵੀ ਟਾਈਪ ਦੇ ਗੈਰਕਾਨੂੰਨੀ ਫੋਰਜਰੀ ਦੇ ਕੰਮਾਂ 'ਚ ਕਿ ਵੀ ਇਹ ਤੋਂ ਖਬਰਦਾਰ ਰਹਿਣ ਆਦਰਵਾਇਜ਼ ਪੁਲਿਸ ਜਿਹੜੀ ਉਹਨਾਂ ਨੂੰ ਛੱਡੂਗੀ ਨਹੀਂ ਤੇ ਆਪਾਂ ਉਹਨਾਂ ਉੱਪਰ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਮੋਟਾ ਕਿੰਨਰ ਦੀ ਕਟਕਵਰ ਜਿਹਦੇ ਵਿੱਚ ਹੁਣ ਤੱਕ ਆਪਣੇ ਕੋਲ 10 ਮੋਟਰਸਾਈਕਲ 2 ਆਟੋ ਤੇ ਇੱਕ ਕਾਰ ਜਿਹੜੀ ਆਪਾਂ ਰਾਉਂਡ ਅਪ ਕੀਤੀ ਹੈ ਜਿਨ੍ਹਾਂ ਤੇ ਜਾਲੀ ਨੰਬਰ ਪ ਤੇ ਇਸ ਤੋਂ ਇਲਾਵਾ ਆਪਣੇ ਕੋਲ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ तकरीबन 200 ਵਹੀਕਲਸ ਦੀ ਡਿਟੇਲ ਆ ਉਹਨਾਂ ਨੂੰ ਆਪਾਂ ਫਿਰ ਇਕੱਲੇ ਇਕੱਲੇ ਨੂੰ ਵੈਰੀਫਾਈ ਕਰਕੇ ਤੇ ਉਹਨਾਂ ਨੂੰ ਰੈਡਡ ਅਪ ਕਰਾਂਗੇ ਸਰ ਕਿੰਨੇ ਕ ਬੰਦੇ ਹੈਗੇ ਆ ਜੀ ਇਹਦੇ ਵਿੱਚ ਫਿਲਹਾਲ ਤੇ ਆਪਾਂ ਤਿੰਨ ਬੰਦੇ ਅਰੈਸਟ ਕੀਤੇ ਆ ਇਹਨਾਂ ਵਿੱਚ तकरीबन ਐਡੇ ਹੀ ਬੰਦੇ ਹੋਰ ਮੀਰ ਤੋਂ ਜ਼ਿਆਦਾ ਸ਼ਾਮਿਲ ਜਿਹੜੇ ਖੋਲਦਾਂ ਇਹਦੀ तकरीबन ਆਪਾਂ ਇਸ ਸਾਲ ਦੀ ਡਿਟੇਲ ਲਈ ਹੈ ਜਿਹੜੇ ਆਪਾਂ तकरीबन 200 ਗੱਡੀਆਂ ਕਰ ਰਹੇ ਹਾਂ ਇਸ ਸਾਲ ਦੇ 2024 ਜਿਹੜਾ ਬੀਤਾ ਸਾਲ ਆ ਸੋਰੀ 2024 ਜਨਵਰੀ ਤੋਂ ਲੈ ਕੇ ਹੁਣ ਤੱਕ ਜਿਹੜੀ ਤਕਰੀਬਨ 200 ਗੱਡੀਆਂ ਦੀ ਆਪਣੇ ਕੋਲ ਇਨਫੋਰਮੇਸ਼ਨ ਆਈ ਹੈ ਜਿਨ੍ਹਾਂ ਤੇ ਜਾਲੀ ਨੰਬਰ ਪਲੇਟਾਂ ਲਾਈਆਂ ਗਈਆਂ ਇਹ ਹਿਮਾਚਲ ਬੇਸਿਸ ਤੇ ਕਰਦੇ ਆ ਜਿਹੜਾ ਜਿਹਦੇ ਨੰਬਰ ਦੇਖ ਕੇ ਉਹਨਾਂ ਦਾ ਅਡਰੈਸ ਕਰਕੇ ਈਸ਼ੂ ਕਰਦੇ ਨੇ ਜੀ ਇਹਦੇ ਵਿੱਚ ਕਾਫੀ ਆਪਣੇ ਕੋਲ ਗੱਡੀਆਂ ਦੀ ਡਿਟੇਲਸ ਆ ਹਿਮਾਚਲ ਦੀ ਕਾਫੀ ਗੱਡੀਆਂ ਹਿਮਾਚਲ ਦੀ ਹਾਂਜੀ ਹਾਂਜੀ ਕਿਉਂਕਿ ਉੱਥੇ ਹਿਮਾਚਲ ਚ ਵੀ ਉਹਨਾਂ ਨੂੰ ਉੱਥੇ ਨਹੀਂ ਨੰਬਰ ਪਲੇਟਸ ਭੰਦੀ ਹੋਣਗੀਆਂ ਕਿਉਂਕਿ ਪੰਜਾਬ ਤੋਂ ਵੈਸੇ ਹੀ ਹਿਮਾਚਲ ਦੀ ਨੰਬਰ ਪਲੇਟ ਬਣ ਨਹੀਂ ਸਕਦੀ ਅਨਾਤੇ ਉਹ ਇੱਥੇ ਹਿਮਾਚਲ ਤੋਂ ਇਹਨਾਂ ਨੂੰ ਜਿਹੜਾ ਸੋਨੂ ਨਾਂ ਦਾ ਵਿਅਕਤੀ ਹੈ ਅੱਗੇ ਜਿਹੜੇ ਵੇਟ ਏਜੰਟ ਹੈ ਉਹ ਇਹਨੂੰ ਆਰਡਰ ਪਲੇਸ ਕਰਦੇ ਸੀ ਤੇ ਇਹ ਅੱਗੇ ਫਿਰ ਉਹਨਾਂ ਨੂੰ ਜਿਹੜਾ ਉਹ ਨੰਬਰ ਪਲੇਟ ਸਪਲਾਈ ਕਰਦਾ ਸੀ ਇੱਥੇ ਅੱਗੇ ਇੱਕ ਗੱਲ ਹੋਰ ਮੈਂ ਦੱਸ ਦਿੰਨਾ ਇਹ ਚ ਤਕਰੀਬਨ ਇਹਨਾਂ ਦਾ ਜੋ ਰੈਕਟ ਸੀ ਇਹ ਜਿਹੜੇ ਜਿਹੜੇ ਨੰਬਰ ਪਲੇਟਸ ਖਰੀਦੇ ਸੀ ਉਹਨਾਂ ਕੋਲ ਤਕਰੀਬਨ ਇਹ 2000 ਰੁਪਏ ਲੈ ਲੈਂਦੇ ਸੀ ਉਹਨਾਂ ਚੋਂ ਤਕਰੀਬਨ ਜਿਹੜਾ 1000 ਕੁ ਰੁਪਏ ਵਿੱਚ ਏਜੰਟ ਲੈ ਲੈਂਦਾ ਸੀ ਹਜਾ ਉੱਤੇ ਫਿਰ 600 ਰੁਪਇਆ ਇਹ ਜਿਹੜਾ ਸੋਨੂੰ ਇਹ ਲੈ ਲੈਂਦਾ ਸੀ ਤੇ 600 ਰੁਪਇਆ ਅੱਗੇ ਜਿੱਦਾ ਕਾਰ ਦੀ ਬੰਦੀ ਆ ਤੇ 600 ਰੁਪਇਆ 650 ਰੁਪਇਆ ਅੱਗੇ ਉਹਨੂੰ ਦਿੰਦਾ ਸੀ ਜਿਹਦੇ ਕੋਲ ਅੱਗੇ ਫਰਦਰ ਇਹ ਤਿਆਰ ਕਰਵਾਉਂਦਾ ਸੀ ਤੇ ਮੋਟਰਸਾਈਕਲ ਦੇ ਕੇਸਾ 'ਚ 350 ਰੁਪਇਆ ਅੱਗੇ ਦਿੰਦਾ ਸੀ ਤੇ ਬਾਕੀ ਵਿੱਚਲੇ ਫਿਰ ਜਿਹੜੇ ਪੈਸੇ ਆ ਇਹ ਖੁਦ ਰੱਖਦਾ ਸੀ